ਇੱਕ ਬਰਨਾਲੇ ਵਾਲਾ ਰਾਜਦੇਵ ਖਾਲਸਾ, ਜਿਹੜਾ ਵਕੀਲ ਹੈ, ਪਹਿਲਾਂ ਐਮਪੀ ਵੀ ਰਿਹਾ, ਦੋ ਤਿੰਨ ਅਕਾਲੀਆਂ ਦੇ ਨੇ ਹੈਗੇ, ਉਹ ਸਾਹਮਣੇ ਆਏ ਗਏ, ਦਿੱਲੀ ਬੈਠੇ ਦੋ ਤਿੰਨ। ਇਹਨਾਂ ਨੇ ਨਾ ਭੇਡਾਂ ਦਾ ਬਾੜਾ ਚੇਂਜ ਕਰਨ ਵਾਸਤੇ, ਬਦਲਣ ਵਾਸਤੇ ਦੋ ਆਜੜੀ ਨਵੇਂ ਰੱਖੇ ਆ। ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਦਾ, ਇੱਕ ਖਾਰਾ ਵਕੀਲ ਹੈ, ਇੱਕ ਬਰਨਾਲੇ ਵਾਲਾ ਵਕੀਲ ਰਾਜਦੇਵ ਖਾਲਸਾ। ਇਹ ਹੁਣ ਪੂਰਾ ਜ਼ੋਰ ਲਾ ਰਹੇ ਨੇ ਅੰਦਰ ਖਾਤੇ, ਅੰਮ੍ਰਿਤਪਾਲ ਦੀ ਸਹੁੰ ਚੁਕਾਉਣ ਵਾਸਤੇ ਜ਼ੋਰ ਲਾਇਆ। ਚਲੋ ਉਹ ਤਾਂ ਇੱਕ ਸੰਵਿਧਾਨਕ ਹੱਕ ਸੀ, ਉਹਨਾਂ ਨੂੰ ਸਹੁੰ ਚੁਕਾਉਣੀ ਪਈ, ਉਹ ਹੱਕ ਹੈ ਸਭ ਨੂੰ। ਹੁਣ ਇਹ ਜ਼ੋਰ ਲਾ ਰਹੇ ਨੇ ਅੰਮ੍ਰਿਤਪਾਲ ਨੂੰ ਛੇਤੀ ਰਿਹਾ ਕਰੋ, ਅੰਮ੍ਰਿਤਪਾਲ ਨੂੰ ਛੇਤੀ ਰਿਹਾ ਕਰੋ। ਉਹਦਾ ਕਾਰਨ ਪਤਾ ਕੀ ਹੈ? ਵੀ ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਸੀ, ਉਹਨਾਂ ਭੇਡਾਂ ਨੂੰ ਅਕਾਲੀਆਂ ਦੇ ਬਾੜੇ ਵਿੱਚ ਕਿੱਦਾਂ ਲਿਆਂਦਾ ਜਾਵੇ, ਇਹ ਮਕਸਦ ਹੈ ਇਹਨਾਂ ਦਾ। ਇਹ ਉਹੀ ਨੇ ਜਿਹੜੇ ਪਹਿਲਾਂ ਕਹਿੰਦੇ ਸੀ ਅੰਮ੍ਰਿਤਪਾਲ ਨੂੰ, ਡੀਜੀਪੀ ਸਾਹਿਬ ਨੂੰ ਕਹਿੰਦੇ ਸੀ ਨਾ ਕਿ ਦਸ ਮਿੰਟ ਦਿਓ, ਬੰਦੇ ਦਾ ਪੁੱਤ ਬਣਾ ਦਿਆਂਗੇ, ਉਹੀ ਅਕਾਲੀ ਨੇ ਇਹ, ਕੋਈ ਸ਼ੱਕ ਹੈ? ਤੇ ਹੁਣ ਜ਼ੋਰ ਲੱਗਾ ਪਿਆ, ਛੇਤੀ ਰਿਹਾ ਕਰੋ ਅੰਮ੍ਰਿਤਪਾਲ ਨੂੰ, ਛੇਤੀ ਰਿਹਾ ਕਰੋ ਅੰਮ੍ਰਿਤਪਾਲ ਨੂੰ, ਕਿਉਂਕਿ ਪਤਾ ਹੈ ਵੀ ਅੰਮ੍ਰਿਤਪਾਲ ਦੇ ਪਿੱਛੇ ਭੇਡਾਂ ਬਾਹਲੀਆਂ ਨੇ। ਖਡੂਰ ਸਾਹਿਬ ਤੋਂ ਜਿੱਤ ਗਿਆ ਉਹ, ਇਹ ਭੁਲੇਖਾ ਹੀ ਹੈ। ਇਹਨਾਂ ਨੇ ਖਡੂਰ ਸਾਹਿਬ ਦੀ ਸੀਟ ਨੂੰ ਪੰਥਕ ਪੰਥ ਕਹਿ ਕੇ ਪਹਿਲਾਂ ਉਭਾਰਿਆ। ਸਭ ਤੋਂ ਜ਼ਿਆਦਾ ਨਸ਼ਾ ਉਸ ਇਲਾਕੇ ਦੇ ਵਿੱਚ ਵਿਕਦਾ, ਅੱਜ ਵੀ ਜਾ ਕੇ ਦੇਖ ਲਓ। ਮਜੀਠੀਆ ਕਿਹੜੇ ਹਲਕੇ ਦਾ? ਮਜੀਠੀਆ ਮਾਝੇ ਤੋਂ ਹੀ, ਮਾਝੇ ਤੋਂ ਹੀ ਆਉਂਦਾ, ਮਾਝੇ ਵਿੱਚ ਹੀ ਪੈਂਦਾ ਉਹ ਖਡੂਰ ਸਾਹਿਬ। ਸੱਚਾਈ ਹੈ ਇਹ। ਚਲੋ ਕੋਈ ਨਹੀਂ, ਮਾਝੇ ਵਿੱਚ ਨਾਮ ਹੀ ਪਵੇ ਤਾਂ ਵੀ ਕੋਈ ਚੱਕਰ ਨਹੀਂ, ਪਰ ਇਹ ਤਾਂ ਸੱਚ ਹੈਗਾ ਹੀ ਹੈ ਨਾ। ਤੇ ਹੁਣ ਕਾਰਨ ਇਹ ਹੈ ਵੀ ਮਾਝੇ ਦੁਆਬੇ 'ਚ ਤਾਂ ਚਲੋ ਭੇਡਾਂ ਹੈਗੀਆਂ ਨੇ ਅੰਮ੍ਰਿਤਪਾਲ ਦੀਆਂ ਜ਼ਿਆਦਾ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਲੋਕ ਭੇਡਾਂ ਬਣਦੇ ਨੇ, ਉੱਥੇ ਬੜੇ ਸਿਆਣੇ ਲੋਕ ਵੀ ਨੇ, ਸਮਝਦਾਰ ਵੀ ਨੇ।
ਤੇ ਹੁਣ ਇਹਨਾਂ ਨੂੰ ਇਹ ਕਾਹਲੀ ਹੋਈ ਪਈ ਆ ਵੀ ਥੋੜ੍ਹੀਆਂ ਜਿਹੀਆਂ ਭੇਡਾਂ ਮਾਲਵੇ ਦੇ ਵਿੱਚ ਵੀ ਇਕੱਠੀਆਂ ਕਰ ਲਈਏ, ਕਿਉਂਕਿ ਮਾਲਵੇ ਦੇ ਵਿੱਚ ਵੀ ਇੱਕ ਬਾੜਾ ਹੈਗਾ। ਆ ਜਿਹੜੇ ਢੀਂਡਸੇ ਵਰਗੇ ਬੈਠੇ ਆ ਇੱਥੇ, ਹੋਰ ਵੀ ਹੈਗੇ ਦੋ ਚਾਰ, ਵੀ ਇੱਕ ਬਾੜਾ ਇੱਥੇ ਬਣ ਜੇ, ਕਿਉਂਕਿ ਜਿਹੜੀਆਂ ਸਿਮਰਨਜੀਤ ਮਾਨ ਦੀਆਂ ਭੇਡਾਂ ਸੀ ਉਹ ਤਾਂ ਬਾੜੇ ਚੋਂ ਨਿਕਲ ਗਈਆਂ, ਹਰ ਗਿਆ ਸੀ ਉਹ। ਹੁਣ ਇਹ ਅਕਾਲੀਆਂ ਦੀ ਇੱਕ ਪਾਲਿਸੀ ਹੈ, ਖਾਰੇ ਵਕੀਲ ਵਰਗਿਆਂ ਦੀ ਤੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਵਰਗਿਆਂ ਦੀ, ਵੀ ਜਿੰਨੀਆਂ ਕੁ ਭੇਡਾਂ ਅੰਮ੍ਰਿਤਪਾਲ ਦੇ ਪਿੱਛੇ ਹੈਗੀਆਂ ਨੇ ਉਹਨਾਂ ਭੇਡਾਂ ਨੂੰ ਘੇਰ ਕੇ ਅੰਮ੍ਰਿਤਪਾਲ ਦੇ ਬਾੜੇ ਚੋਂ ਕੱਢ ਕੇ ਅਕਾਲੀਆਂ ਦੇ ਬਾੜੇ 'ਚ ਵਾੜਿਆ ਜਾਵੇ। ਇਹਨਾਂ ਦੀ ਪਾਲਿਸੀ ਚੱਲ ਰਹੀ ਹੈ ਹੁਣ। ਸਮਝ ਆਈ ਗੱਲ ਦੀ? ਇਹ ਮੈਂ ਬੇਨਤੀ ਤਾਂ ਕੀਤੀ ਹੈ। ਹੁਣ ਜਿੰਨੀਆਂ ਵੀ Interview ਆ ਰਹੀਆਂ ਨੇ, ਸਵਾਲ ਇਹ ਹੁੰਦਾ, ਤੁਸੀਂ ਅੰਮ੍ਰਿਤਪਾਲ ਦੀ ਆਈਡੀਓਲੋਜੀ ਦੇ ਨਾਲ ਸਹਿਮਤ ਹੋ? ਅੰਮ੍ਰਿਤਪਾਲ ਆਜ਼ਾਦੀ ਚਾਹੁੰਦਾ, ਤੁਸੀਂ ਸਹਿਮਤ ਹੋ? ਅੰਮ੍ਰਿਤਪਾਲ ਖਾਲਿਸਤਾਨ ਚਾਹੁੰਦਾ, ਅੰਮ੍ਰਿਤਪਾਲ ਪੰਜਾਬ ਦਾ ਮਾਹੌਲ ਵਧੀਆ ਬਣਾਉਣਾ ਚਾਹੁੰਦਾ, ਅੰਮ੍ਰਿਤਪਾਲ ਨਸ਼ਿਆਂ ਦੀ ਨਸ਼ੇ ਛਡਾਉਣ ਦੀ ਗੱਲ ਕਰਦਾ, ਤੁਸੀਂ ਸਹਿਮਤ ਹੋ ਅੰਮ੍ਰਿਤਪਾਲ ਦੇ ਨਾਲ? ਤੇ ਹੁਣ ਜਿਹਨੇ ਐਮ ਐਲ ਏ ਬਣਨਾ, ਜਿਹਨੂੰ ਆਸ ਹੋਵੇ ਵੀ ਮੈਂ ਐਮ ਐਲ ਏ ਬਣ ਸਕਦਾ, ਉਹ ਕਿਉਂ ਕਹੂਗਾ ਵੀ ਮੈਂ ਅੰਮ੍ਰਿਤਪਾਲ ਦੇ ਖਿਲਾਫ ਹਾਂ? ਉਹ ਤਾਂ ਇਹੀ ਕਹੂਗਾ ਵੀ ਹਾਂ ਅਸੀਂ ਅੰਮ੍ਰਿਤਪਾਲ ਦੇ ਨਾਲ ਹਾਂ। ਹੁਣ ਤੁਸੀਂ ਇਹ ਸਾਰਾ ਕੁਝ ਸਮਝਿਓ ਜੋ ਕੁਝ ਹੋ ਰਿਹਾ। ਮਤਲਬ ਇਹ ਹੈ ਕਿ ਜਦੋਂ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੋਗੇ, ਬਾਦਲ ਪਰਿਵਾਰ ਦੀ ਗੱਲ ਕਰੋਗੇ, ਸਿਮਰਨਜੀਤ ਮਾਨ ਦੀ ਗੱਲ ਕਰੋਗੇ, ਇਹਨਾਂ ਬੰਦਿਆਂ ਨੇ, ਇਹਨਾਂ ਪਰਿਵਾਰਾਂ ਨੇ ਜਿੰਨਾ ਪੰਜਾਬ ਨੂੰ ਬਰਬਾਦ ਕੀਤਾ ਕੋਈ ਨਹੀਂ ਕਰ ਸਕਦਾ। ਤੇ ਇਹਨਾਂ ਦੇ ਕੋਲੇ I T cell ਜਾਂ ਕਹਿ ਲਈਏ ਵਧੀਆ ਸਲਾਹਕਾਰ ਤਨਖਾਹਾਂ ਤੇ ਜਿਹੜੇ ਰੱਖੇ ਹੋਏ ਨੇ, ਜਿਹੜੇ ਪਹਿਲਾਂ ਆਜੜੀ ਤਿਆਰ ਕਰਦੇ ਨੇ ਭੇਡਾਂ ਨੂੰ ਚਾਰਨ ਵਾਸਤੇ, ਤੇ ਫਿਰ ਭੇਡਾਂ ਦਾ ਬਾੜਾ ਭੇਡਾਂ ਦੀ ਗਿਣਤੀ ਦੇ ਮੁਤਾਬਕ ਵੱਡਾ ਕਿਵੇਂ ਕਰਨਾ, ਛੋਟਾ ਕਿਵੇਂ ਕਰਨਾ, ਉਹ ਸਾਰਾ ਕੁਝ ਇਹਨਾਂ ਕੋਲ ਹੈਗਾ। ਤੇ ਹੁਣ ਇਹੀ ਸਭ ਕੁਝ ਚੱਲ ਰਿਹਾ। ਹੁਣ ਅੰਮ੍ਰਿਤਪਾਲ ਨੂੰ ਬਾਹਰ ਕਢਾਉਣ ਦੀ, ਯਾਨੀ ਕਿ ਰਿਹਾ ਕਰਾਉਣ ਦੀ ਜਿਹੜੀ ਕਾਹਲੀ ਹੈ, ਉਹ ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦਮਦਮਾ ਸਾਹਿਬ ਦੇ ਆ ਵਕੀਲ ਖਾਰੇ ਵਰਗੇ, ਰਾਜਦੇਵ ਵਰਗੇ, ਦਿੱਲੀ ਵਾਲੇ ਕੁਝ ਸ਼ਰਨੇ ਸੁਰਨੇ, ਇਹ ਸਾਰੇ ਲੱਗੇ ਹੋਏ ਆ। ਤੇ ਪਰ ਪੰਜਾਬ ਦੇ ਲੋਕੋ ਬਚੋ ਇਹਨਾਂ ਤੋਂ। ਪਹਿਲਾਂ ਕਿੰਨਾ ਪੰਜਾਬ ਦਾ ਸਵਾਰਤਾ ਇਹਨਾਂ ਨੇ, ਤੇ ਹੁਣ ਕਿੰਨਾ ਕੁ ਸਵਾਰ ਦੇਣਗੇ? ਇਹਨਾਂ ਕੋਲੇ ਲੁੱਟ ਖਸੁੱਟ ਦਾ ਬਹੁਤ ਕੁਝ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।